ਹੁਣ ਬਾਜਵਾ ਸਾਹਿਬ ਕਦੇ ਕਹਿੰਦੇ ਵੀ ਤਾਂ ਮੋਬਾਈਲਾਂ ਵਾਲੇ ਆ ਗਏ ਜੀ, ਪਤਾ ਨਹੀਂ ਕਿੱਥੋਂ ਉੱਠ ਕੇ ਆ ਗਏ ਜੀ, ਕਿੰਨਾ ਕਿ ਇਹਨਾਂ ਨੂੰ ਐਮ ਐਲ ਏ ਬਣਾਤਾ। ਵੀ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ Punjab ਦੇ ਲੋਕ ਜਿਹੜੇ ਹੈ ਉਹਨਾਂ ਦੇ ਮੈਂਡੇਟ ਦਾ ਕੋਈ ਮਾਣ ਸਤਿਕਾਰ ਤੁਹਾਡੇ ਦਿਮਾਗ 'ਚ ਹੈਗਾ ਕਿ ਨਹੀਂ ਹੈਗਾ? ਤੁਸੀਂ Punjab ਦੇ ਲੋਕਾਂ ਨੂੰ ਸਮਝਿਆ ਕੀ ਹੈ? ਠੀਕ ਹੈ ਨਾ? ਤੁਸੀਂ ਮਤਲਬ ਕਹਿ ਰਹੇ ਹੋ ਵੀ Punjab ਦੇ ਲੋਕਾਂ ਨੇ ਜਿਨ੍ਹਾਂ ਨੂੰ ਚੁਣ ਕੇ ਭੇਜਿਆ, ਠੀਕ ਹੈ ਨਾ, ਇਹਦਾ ਮਤਲਬ Punjab ਦੇ ਲੋਕਾਂ ਦੀ ਚੁਆਇਸ ਕੋਈ ਮਾੜੀ ਹੈ? ਜਿਹੜੀ ਆਮ ਆਦਮੀ ਪਾਰਟੀ ਹੈ ਮੈਡਮ, ਇਹ ਆਮ ਲੋਕਾਂ ਦੀ ਪਾਰਟੀ ਹੈ। ਇਹ ਚੀਜ਼ ਇਹਨਾਂ ਤੋਂ ਹਜ਼ਮ ਨਹੀਂ ਹੁੰਦੀ ਹੈ।
ਕਹਿੰਦੇ ਨੇ ਕਿ ਆਮ ਲੋਕਾਂ ਦੇ ਤਾਂ ਹੈਗੇ ਸੀਗੇ, ਪਰ ਤੁਸੀਂ ਜਿਹੜੇ ਬੰਦੇ ਸੀਗੇ ਆਮ ਲੈ ਲੈਂਦੇ ਤਾਂ ਚੰਗਾ ਹੁੰਦਾ। ਵੀ ਕਹਿੰਦੇ ਵੀ ਤੁਸੀਂ ਬੰਦੇ ਵੀ ਮੰਤਰੀ ਲੈ ਲਏ ਜਾਂ ਹਨਾ ਕਲਾਕਾਰ ਲੈ ਲਏ।
ਕੀ ਕਲਾਕਾਰ ਇਨਸਾਨ ਨਹੀਂ?
ਹੂੰ
ਕੀ ਕਲਾਕਾਰ ਆਮ ਆਦਮੀ ਨਹੀਂ? ਹਰ ਉਹ ਸ਼ਖਸ ਜਿਹੜਾ ਆਮ ਆਦਮੀ ਪਾਰਟੀ ਦੀ ਰਾਜਨੀਤੀ, ਕਿਉਂਕਿ ਸਾਡੀ ਜਿਹੜੀ ਰਾਜਨੀਤੀ ਹੈ ਲੋਕਾਂ ਪ੍ਰਤੀ ਸੈਂਟਰਿਕ ਹੈ, ਲੋਕਾਂ ਪ੍ਰਤੀ ਜਵਾਬਦੇਹ ਹੈ। ਨਹੀਂ ਦੇਖੋ, BJP ਦੀ ਇੱਕ ਆਪਣੀ ਵੱਖਰੀ ਤਰ੍ਹਾਂ ਦੀ ਰਾਜਨੀਤੀ ਹੈ ਜਿਨ੍ਹਾਂ ਨੇ ਲੋਕਾਂ ਤੋਂ ਕੋਈ ਲੈਣਾ ਦੇਣਾ ਨਹੀਂ ਹੈ।
ਹੂੰ ਹੂੰ
ਉਹ ਤਾਂ ਅੱਜ ਵੀ ਕਹੀ ਜਾਂਦਾ ਸਾਡੀ ਤਾਂ ਤਿੰਨ ਸੌ ਸੱਤਰ ਪੱਕੀਆਂ ਨੇ।
ਹੂੰ
ਜੇ ਤਿੰਨ ਸੌ ਸੱਤਰ ਪੱਕੀਆਂ, ਇਹਦਾ ਮਤਲਬ ਲੋਕਾਂ ਨੂੰ ਪਤਾ ਕੀ ਸੁਨੇਹਾ ਦੇ ਰਹੇ ਆ ਵੀ ਸਾਨੂੰ ਤੁਹਾਡੀ ਵੋਟਾਂ ਦੀ ਲੋੜ ਨਹੀਂ ਹੈ।
ਕੌਨਫੀਡੈਂਸ ਬਹੁਤ ਜ਼ਿਆਦਾ, ਉਹ ਆਹੀ ਕਹਿੰਦੇ ਨੇ ਵੀ ਅਸੀਂ ਆਵਾਂਗੇ, ਫੇਰ ਆਵਾਂਗੇ।
ਕੌਨਫੀਡੈਂਸ ਨਹੀਂ ਮੈਡਮ, ਇਹ ਹੈਗਾ ਵੀ ਲੋਕਾਂ ਨੂੰ ਕੁਝ ਸਮਝਦੇ ਨਹੀਂ। ਜੇਕਰ ਅਸੀਂ ਕੰਮ ਕੀਤਾ ਆ ਤੇ ਸਾਨੂੰ ਤੁਸੀਂ ਵੋਟ ਪਾ ਦਿਓ, ਜਿਹਨੂੰ ਲੱਗਦਾ ਅਸੀਂ ਕੰਮ ਨਹੀਂ ਕੀਤਾ ਬਿਲਕੁਲ ਵੋਟ ਨਾ ਪਾਇਓ।
ਪਾਰਟੀ ਕਹਿ ਰਹੀ ਹੈ ਕੰਮ ਕੀਤੇ ਨੇ, ਲੋਕ ਵੀ ਕਿਤੇ ਨਾ ਕਿਤੇ ਕਹਿੰਦੇ ਨੇ, ਪਰ ਵਿਰੋਧੀ ਕਹਿੰਦੇ ਨੇ ਕਿ ਇਹ ਸਿਰਫ ਪੋਸਟਰਾਂ ਦੀ ਸਰਕਾਰ ਆ, ਵੀ ਪੋਸਟਰ ਹੀ ਲੱਗੇ ਦਿਖਦੇ ਨੇ, ਕਹਿੰਦੇ ਕੰਮ ਤਾਂ ਕੋਈ ਦਿਖਦਾ ਨਹੀਂ ਹੈਗਾ।
ਜੇ ਤਰਤਾਲੀ ਹਜ਼ਾਰ ਨੌਕਰੀਆਂ ਦੀ ਗੱਲ ਕਹਿ ਰਹੇ ਹਾਂ, ਕੀ ਇਹ ਝੂਠ ਹੈ? ਜੇ ਮੈਂ ਸਕੂਲ ਆਫ ਐਮੀਨੈਂਸ ਦੀ ਗੱਲ ਕਰ ਰਿਹਾ, ਇਹ ਝੂਠ ਹੈ? ਜੇ ਮੈਂ ਬਿਜਲੀ ਫ੍ਰੀ ਦੀ ਗੱਲ ਕਰ ਰਿਹਾ, ਕੀ ਇਹ ਝੂਠ ਹੈ? ਸੋ ਇਸ ਕਰਕੇ ਜਦੋਂ ਤੁਸੀਂ ਝੂਠ ਦਾ ਸਹਾਰਾ ਲੈ ਕੇ ਕਿਸੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਹੋ, ਤੁਹਾਨੂੰ ਆਪ ਨੂੰ ਮੂੰਹ ਦੀ ਖਾਣੀ ਪੈਂਦੀ ਹੈ।
ਵੀ ਇਹਨਾਂ ਕੋਲ ਫੇਸ ਨਹੀਂ ਹੈਗੇ, ਬਾਨਵੇਂ ਇਹਨਾਂ ਦੇ ਜਿੱਤ ਕੇ ਆਏ ਤੇ ਹੁਣ ਫੇਸ ਬਾਕੀਆਂ ਪਾਰਟੀਆਂ ਚੋਂ ਬੰਦੇ ਲਈ ਜਾਂਦੇ ਨੇ, ਮਤਲਬ ਇਹ ਕੀ ਚੱਲ ਕੀ ਰਿਹਾ ਹੈ?
ਕਦੇ ਹੋਇਆ ਨਹੀਂ ਕਿ ਦੋ ਸਾਲਾਂ ਦੇ ਵਿੱਚ ਕਿਸੇ ਵੀ ਸਰਕਾਰ ਨੇ ਤਰਤਾਲੀ ਹਜ਼ਾਰ ਜਿਹੜੀਆਂ ਸਰਕਾਰੀ ਨੌਕਰੀਆਂ ਨੌਜਵਾਨਾਂ ਨੂੰ ਦਿੱਤੀਆਂ ਹੋਣ, ਉਹ ਵੀ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਇਸੇ ਕਰਕੇ ਅਸੀਂ ਕਿਹਾ ਸੀ ਇਹ ਮਾਨ ਸਾਹਿਬ ਦੀਆਂ ਤੇ ਕੇਜਰੀਵਾਲ ਦੀਆਂ ਗਰੰਟੀਆਂ ਨੇ। ਅਸੀਂ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਉਹ ਇੰਪਲੀਮੈਂਟ ਕਰਤੀ। ਅੱਜ ਨੱਬੇ ਪਰਸੈਂਟ ਲੋਕਾਂ ਦਾ ਜਿਹੜਾ ਬਿਜਲੀ ਦਾ ਬਿੱਲ ਆ ਉਹ ਜ਼ੀਰੋ ਆਉਂਦਾ। ਅੱਠ ਸੌ ਉਨੱਤੀ ਮੁਹੱਲਾ ਕਲੀਨਿਕ ਜਿਹੜੇ ਹੈ ਅਸੀਂ ਆਲਰੇਡੀ ਬਣਾ ਚੁੱਕੇ ਹੈਗੇ ਹਾਂ, ਜਿਹ 'ਚ ਡੇਢ ਕਰੋੜ ਤੋਂ ਵੱਧ ਲੋਕਾਂ ਨੇ ਹੁਣ ਤੱਕ ਜਿਹੜਾ ਹੈ ਉਹਨਾਂ ਦਾ ਇਲਾਜ ਉੱਥੇ ਹੋਇਆ।
ਆਮ ਆਦਮੀ ਪਾਰਟੀ ਨੂੰ ਬਣਿਆ ਅੱਜ ਦੋ ਸਾਲ ਹੋ ਚੁੱਕੇ ਨੇ, ਤਾਂ ਉੱਥੇ ਹੀ ਬਹੁਤ ਸਾਰੀਆਂ ਗੱਲਾਂ ਵਿਰੋਧੀ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਨੇ ਕੁਝ ਕੀਤਾ ਨਹੀਂ, ਤਾਂ ਦੂਜੇ ਪਾਸੇ ਮੌਜੂਦਾ ਪਾਰਟੀ ਇਹ ਗੱਲ ਕਹਿੰਦੀ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਗਰੰਟੀਆਂ ਦਿੱਤੀਆਂ ਗਈਆਂ ਸੀਗੀਆਂ ਉਹ ਪੂਰੀਆਂ ਕੀਤੀਆਂ ਗਈਆਂ ਤੇ ਰੰਗਲਾ Punjab ਬਣਾਉਣ ਦੇ ਲਈ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਸ ਦਰਮਿਆਨ ਗੱਲਬਾਤ ਕਰਾਂਗੇ, ਮੇਰੇ ਨਾਲ ਮੌਜੂਦ ਨੇਗੇ ਮੀਡੀਅਮ ਇੰਡਸਟਰੀ ਬੋਰਡ ਦੇ ਚੇਅਰਮੈਨ ਨੀਲ ਗਰਗ ਜੀ। ਤਾਂ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਤੁਹਾਡੇ ਦਰਸ਼ਕਾਂ ਨੂੰ ਦਾ ਵੀ ਬਹੁਤ ਬਹੁਤ ਸ਼ੁਕਰੀਆ।
ਹੂੰ ਤਾਂ ਇੱਕ ਹੋਰ ਵੀ ਖਾਸ ਗੱਲ ਹੈ ਕਿ ਟ੍ਰੇਡ ਵਿੰਗ ਦੇ ਜਿਹੜੇ ਪ੍ਰਧਾਨ ਬਣ ਚੁੱਕੇ ਨੇਗੇ, ਤਾਂ ਉਹਦੇ ਲਈ ਵੀ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ।
ਧੰਨਵਾਦ ਮੈਡਮ, ਬਹੁਤ ਬਹੁਤ ਸ਼ੁਕਰੀਆ ਫਿਰ ਇੱਕ ਵਾਰੀ।
ਜੀ। ਤਾਂ ਦੋ ਸਾਲ ਹੋ ਚੁੱਕੇ ਨੇਗੇ ਤੇ ਬਹੁਤ ਸਾਰੀਆਂ ਗਰੰਟੀਆਂ ਲੈ ਕੇ ਆਮ ਆਦਮੀ ਪਾਰਟੀ Punjab ਦੇ ਵਿੱਚ ਆਈ ਸੀਗੀ, ਤਾਂ ਕਿਵੇਂ ਦੇਖਦੇ ਹੋ ਤੁਸੀਂ ਹੁਣ ਦੋ ਸਾਲਾਂ ਦੇ ਵਿੱਚ ਕੀ ਕੀਤਾ ਆਪਾਂ?
ਦੇਖੋ, ਅੱਜ Punjab ਦੇ ਜਿਹੜੇ ਲੋਕ ਨੇ ਬੜਾ ਫਖਰ ਮਹਿਸੂਸ ਕਰਦੇ ਆ ਕਿ ਪਿਛਲੇ ਦੋ ਸਾਲਾਂ ਦੇ ਵਿੱਚ ਜਿਹੜੀ ਕਾਰਗੁਜ਼ਾਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਰਹੀ ਹੈ, ਹਰ Punjabi ਨੂੰ ਉਸ ਦੇ ਉੱਤੇ ਮਾਣ ਹੈ।
ਹੂੰ ਜੀ।
ਪਹਿਲਾਂ ਪੰਜਾਬੀਆਂ ਨੇ ਦਸ ਮਾਰਚ ਦੋ ਹਜ਼ਾਰ ਬਾਈ ਨੂੰ ਇਤਿਹਾਸ ਰਚਿਆ, ਜਦੋਂ Punjab ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਧ ਸੀਟਾਂ ਦੇ ਕੇ ਮਾਨ ਸਾਹਿਬ ਨੂੰ ਸਭ ਤੋਂ ਸ਼ਕਤੀਸ਼ਾਲੀ ਮੁੱਖ ਮੰਤਰੀ ਬਣਾਇਆ।
ਹੂੰ
ਔਰ ਮੁੱਖ ਮੰਤਰੀ ਸਾਹਿਬ ਨੇ ਵੀ ਅੱਜ ਦੇ ਦਿਨ ਹੀ ਖਟਕੜ ਕਲਾਂ ਸਾਹਿਬ ਤੋਂ ਜਿਹੜਾ ਹੈਗਾ ਆਪਣੀ ਸਹੁੰ ਚੁੱਕੀ ਸੀ ਤੇ ਜਿਹੜਾ ਹੈਗਾ ਸਰਕਾਰ ਦਾ ਜਿਹੜਾ ਸਫ਼ਰ ਜਿਹੜਾ ਉਹ ਸ਼ੁਰੂ ਹੋਇਆ ਸੀ।
ਹੂੰ
ਔਰ ਮਾਨ ਸਾਹਿਬ ਨੇ ਪਹਿਲੇ ਦਿਨ ਹੀ ਆਖਿਆ ਸੀ ਕਿ ਜਿਹੜਾ ਮੇਰਾ ਹਰਾ ਪੈਨ ਹੈ ਇਹ ਲੋਕਾਂ ਦੀ ਭਲਾਈ ਵਾਸਤੇ ਚੱਲੂਗਾ।
ਹੂੰ
ਔਰ ਇਹ ਲਗਾਤਾਰ ਪਿਛਲੇ ਦੋ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਇਹ ਲੋਕਾਂ ਦੀ ਭਲਾਈ ਵਾਸਤੇ ਹੀ ਚੱਲ ਰਿਹਾ।
ਜੀ। ਹੂੰ
ਜੇ ਮੈਂ ਨੌਜਵਾਨਾਂ ਦੀ ਗੱਲ ਕਰਾਂ ਤੇ ਤੁਸੀਂ ਪੱਚੀ ਤੀਹ ਸਾਲ ਦਾ ਇਤਿਹਾਸ ਦੇਖ ਲਓ, ਕਦੇ ਹੋਇਆ ਨਹੀਂ ਕਿ ਦੋ ਸਾਲਾਂ ਦੇ ਵਿੱਚ ਕਿਸੇ ਵੀ ਸਰਕਾਰ ਨੇ ਤਰਤਾਲੀ ਹਜ਼ਾਰ ਜਿਹੜੀਆਂ ਸਰਕਾਰੀ ਨੌਕਰੀਆਂ ਨੌਜਵਾਨਾਂ ਨੂੰ ਦਿੱਤੀਆਂ ਹੋਣ, ਉਹ ਵੀ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਕਰਪਸ਼ਨ ਤੋਂ।
ਹੂੰ ਹੂੰ
ਅਦਰਵਾਈਜ਼ ਹਮੇਸ਼ਾ ਹੀ ਇਹ ਸੁਣਦੇ ਆਉਂਦੇ ਸੀ ਵੀ ਲੀਡਰਾਂ ਦੇ ਧੀਆਂ ਪੁੱਤ ਜਿਹੜੇ ਆ ਉਹਨਾਂ ਨੂੰ ਨੌਕਰੀ ਮਿਲਦੀ ਆ ਜਾਂ ਅਫਸਰਾਂ ਦੇ ਪੁੱਤਰਾਂ ਨੂੰ ਨੌਕਰੀ ਮਿਲਦੀ ਹੈ, ਤੇ ਇੱਥੇ ਆਮ ਲੋਕਾਂ ਨੂੰ ਮਿਲੀ ਹੈ।
ਹੂੰ ਹੂੰ
ਔਰ ਹੈਰਾਨ ਹੋਵੋਗੇ ਤੁਸੀਂ, ਮੈਂ ਬਹੁਤ ਸਾਰੇ ਐਸੇ ਨੌਜਵਾਨਾਂ ਨੂੰ ਜਾਣਦਾ ਹਾਂ ਤੇ ਮਤਲਬ ਬੰਦੇ ਕੋਲੇ ਤਿੰਨ ਤਿੰਨ ਚਾਰ ਚਾਰ ਥਾਂ ਤੋਂ ਯਾਨੀ ਕਿ ਉਹਨਾਂ ਦੀ ਸਿਲੈਕਸ਼ਨ ਹੋ ਗਈ।
ਅੱਛਾ।
ਮਤਲਬ ਜੇ ਤੁਹਾਡੇ 'ਚ ਕਾਬਲੀਅਤ ਹੈਗੀ ਹੈ, ਤੁਹਾਨੂੰ ਇੱਕ ਐਸਾ ਸਿਸਟਮ ਮਾਨ ਸਾਹਿਬ ਨੇ ਦੇਤਾ ਕਿ ਤੁਹਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ, ਤੁਹਾਡੀ ਕਾਬਲੀਅਤ ਦੇ ਮੁਤਾਬਕ ਤੁਹਾਨੂੰ ਨੌਕਰੀ ਮਿਲੂਗੀ।
ਹੂੰ ਬਿਲਕੁਲ ਬਿਲਕੁਲ।
ਔਰ ਦੂਸਰੀ ਵੱਡੀ ਗੱਲ ਜਿਹੜੀ ਹੈ, ਅਸੀਂ ਇਲੈਕਸ਼ਨ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਲੋਕਾਂ ਦੇ ਨਾਲ ਕਿ ਸਾਡੀ ਸਰਕਾਰ ਆਉਣ ਤੇ ਅਸੀਂ ਲੋਕਾਂ ਨੂੰ ਛੇ ਸੌ ਯੂਨਿਟ ਦੋ ਮਹੀਨਿਆਂ ਦਾ ਬਿਜਲੀ ਫ੍ਰੀ ਦਿਆਂਗੇ।
ਹੂੰ ਹੂੰ
ਔਰ ਮੈਡਮ ਤੁਸੀਂ ਵੀ ਜਰਨਲਿਜ਼ਮ ਪਿਛਲੇ ਚਾਰ ਪੰਜ ਸਾਲ ਤੋਂ ਹੋ, ਠੀਕ ਹੈ ਨਾ, ਕਦੇ ਉਸ ਤੋਂ ਪਹਿਲਾਂ ਦੀ ਸਰਕਾਰਾਂ ਨੇ ਵੀ ਵਾਅਦੇ ਕੀਤੇ ਆ।
ਹੂੰ
ਇਸੇ ਕਰਕੇ ਅਸੀਂ ਕਿਹਾ ਸੀ ਇਹ ਮਾਨ ਸਾਹਿਬ ਦੀਆਂ ਤੇ ਕੇਜਰੀਵਾਲ ਦੀਆਂ ਗਰੰਟੀਆਂ ਨੇ।
ਹੂੰ
ਅਸੀਂ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਉਹ ਇੰਪਲੀਮੈਂਟ ਕਰਤੀ। ਅੱਜ ਨੱਬੇ ਪਰਸੈਂਟ ਲੋਕਾਂ ਦਾ ਜਿਹੜਾ ਬਿਜਲੀ ਦਾ ਬਿੱਲ ਆ ਉਹ ਜ਼ੀਰੋ ਆਉਂਦਾ।
ਹੂੰ
ਔਰ ਹੁਣ ਤੱਕ ਦੀਆਂ ਸਰਕਾਰਾਂ ਸਰਕਾਰੀ ਜ਼ਮੀਨਾਂ ਜਾਇਦਾਦਾਂ ਵੇਚਦੀਆਂ ਰਹੀਆਂ ਨੇ। ਪਹਿਲੀ ਸਰਕਾਰ ਹੈ ਇਤਿਹਾਸ ਦੇ ਵਿੱਚ ਅਸੀਂ ਇੱਕ ਪ੍ਰਾਈਵੇਟ ਯਾਨੀ ਕਿ ਉਸ ਤੋਂ ਜਿਹੜਾ ਥਰਮਲ ਪਲਾਂਟ ਸਰਕਾਰੀ ਖਰੀਦਿਆ ਉਸ ਨੂੰ ਇੱਕ ਹਜ਼ਾਰ ਅੱਸੀ ਕਰੋੜ ਰੁਪਈਏ ਦੇ ਵਿੱਚ, ਠੀਕ ਹੈ ਨਾ, ਇੱਕ ਇਤਿਹਾਸ ਰਚਤਾ ਕਿ ਥਰਮਲ ਪਲਾਂਟ ਖਰੀਦ ਕੇ।
ਹੂੰ ਬਿਲਕੁਲ।
ਜੇ ਮੈਂ ਅੱਗੇ ਦੀ ਗੱਲ ਕਰਾਂ ਕਿ ਸਾਡੀ ਸਮਝ ਬੜੀ ਕਲੀਅਰ ਆ ਕਿ ਜੇ Punjab Punjab ਸਮਾਜ ਦੇ ਵਿੱਚ ਤੁਸੀਂ ਤਬਦੀਲੀ ਕਰਨੀ ਹੈ ਤਾਂ ਐਜੂਕੇਸ਼ਨ ਜਿਹੜਾ ਉਹ ਹਥਿਆਰ ਹੈ ਜਿਸ ਦੇ ਬਦੌਲਤ ਤੁਸੀਂ ਲੰਬੇ ਸਮੇਂ ਦੀ ਵੱਡੀਆਂ ਤਬਦੀਲੀਆਂ ਕਰ ਸਕਦੇ ਹੋ, ਔਰ ਸਾਡਾ ਫੋਕਸ ਵੀ ਇਸ ਦੇ ਉੱਤੇ ਹੈ।
ਹੂੰ ਹੂੰ ਬਿਲਕੁਲ
ਇਸੇ ਕਰਕੇ ਹੁਣ ਤੱਕ ਅਸੀਂ ਇੱਕ ਸੌ ਅਠਾਰਾਂ ਜਿਹੜੇ school of eminence, school of eminence ਇਕੱਲੀ ਬਿਲਡਿੰਗ ਨਹੀਂ ਹੈਗੀ ਹੈ, ਉਹਨਾਂ ਦੇ ਸਟਾਫ ਨੂੰ ਉਸ ਤਰ੍ਹਾਂ ਦੀ ਟ੍ਰੇਨਿੰਗ ਦੇਣੀ, ਪ੍ਰਿੰਸੀਪਲਾਂ ਨੂੰ ਬਾਹਰੋਂ ਟ੍ਰੇਨਿੰਗ ਦਵਾ ਕੇ ਲੈ ਕੇ ਆਏ, ਉਹਨਾਂ ਦਾ ਮਾਹੌਲ ਬਣਾਉਣਾ।
ਹੂੰ ਬਿਲਕੁਲ ਸਿੰਗਾਪੁਰ ਹੂੰ
ਮਤਲਬ ਇਹ ਪਹਿਲੀ ਵਾਰੀ ਹੈ ਬੱਚਿਆਂ ਨੂੰ ਜਿਹੜੀਆਂ ਵਰਦੀਆਂ ਵੀ ਹੈਗੀਆਂ ਜਿਹੜੀਆਂ ਉਹ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਮਿਲ ਰਹੀਆਂ ਨੇ, ਕਿਤਾਬਾਂ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਮਿਲ ਰਹੀਆਂ ਨੇ।
ਹੂੰ ਹੂੰ ਹੂੰ
ਮਤਲਬ ਉਹ ਜਿਹੜੇ ਸਕੂਲ ਨੇ ਉੱਥੇ ਸਵੀਮਿੰਗ ਪੂਲ ਤੱਕ ਹੈਗੇ ਆ।
ਹੂੰ
ਉਹਨਾਂ ਚੋਂ ਤੇਰਾਂ ਸਕੂਲਾਂ ਦਾ ਉਦਘਾਟਨ ਜਿਹੜਾ ਸੀ ਪਿਛਲੀ ਵਾਰੀ, ਯਾਨੀ ਕਿ ਕੁਛ ਕੁ ਦਿਨ ਪਹਿਲਾਂ, ਉਹ ਆਲਰੇਡੀ ਅਸੀਂ ਕਰ ਚੁੱਕੇ ਹਾਂ।
ਹੂੰ
ਇਹ ਉਹ ਰੋਡ ਮੈਪ ਹੈ ਜਿਹੜਾ ਸਾਡੇ Punjab ਨੂੰ ਬਹੁਤ ਅੱਗੇ ਤੱਕ ਲੈ ਕੇ ਜਾਊਗਾ।
ਬਿਲਕੁਲ।
ਤੇ ਜੇ ਮੈਂ ਹੈਲਥ ਦੀ ਗੱਲ ਕਰਾਂ, ਅੱਜ ਹੈਲਥ ਦੀ ਹਰ ਇੱਕ ਨੂੰ ਜ਼ਰੂਰਤ ਹੈ।
ਹੂੰ
ਕੋਈ ਘਰ ਐਸਾ Punjab ਦੇ ਵਿੱਚ ਜਾਂ ਪੂਰੀ ਦੁਨੀਆ 'ਚ ਹੈਗਾ ਜਿਹਨੂੰ ਕੋਈ ਨਾ ਕੋਈ ਦਵਾਈ ਦੀ ਜ਼ਰੂਰਤ ਨਾ ਪੈਂਦੀ ਹੋਵੇ? ਅੱਜ ਤੁਸੀਂ ਦੇਖੋ, ਛੱਬੀ ਜਨਵਰੀ ਤੋਂ ਤਾਂ ਇੱਕ ਬਿਲਕੁਲ ਅਨਾਉਂਸਮੈਂਟ ਜਾਣੀ ਕਿ ਕਲੀਅਰ ਹੋ ਗਈ ਹੈ ਕਿ Punjab ਦਾ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡੇ ਸਰਕਾਰੀ ਹਸਪਤਾਲ ਦੇ ਵਿੱਚ ਜੇ ਕੋਈ ਮਰੀਜ਼ ਜਾਂਦਾ ਹੈਗਾ, ਉਹਨੂੰ ਕੋਈ ਦਵਾਈ ਬਾਹਰੋਂ ਖਰੀਦਣ ਦੀ ਲੋੜ ਨਹੀਂ, ਸਾਰੀ ਦੀ ਸਾਰੀ ਦਵਾਈ ਹੰਡਰਡ ਪਰਸੈਂਟ ਅੰਦਰੋਂ ਮਿਲਦੀ ਹੈ।
ਹੂੰ ਅੰਦਰੋਂ ਜਾਣ। ਹੂੰ
ਅੱਠ ਸੌ ਉਨੱਤੀ ਮੁਹੱਲਾ ਕਲੀਨਿਕ ਜਿਹੜੇ ਹੈ ਅਸੀਂ ਆਲਰੇਡੀ ਬਣਾ ਚੁੱਕੇ ਹੈਗੇ ਹਾਂ, ਜਿਹ 'ਚ ਡੇਢ ਕਰੋੜ ਤੋਂ ਵੱਧ ਲੋਕਾਂ ਨੇ ਹੁਣ ਤੱਕ ਜਿਹੜਾ ਹੈ ਉਹਨਾਂ ਦਾ ਇਲਾਜ ਉੱਥੇ ਹੋਇਆ, ਉਹਨਾਂ ਨੂੰ ਦਵਾਈਆਂ ਫ੍ਰੀ ਮਿਲੀਆਂ ਹੈਗੀਆਂ, ਉਹਨਾਂ ਨੂੰ ਟੈਸਟ ਉੱਥੇ ਫ੍ਰੀ ਹੋਏ ਹੈ।
ਹੂੰ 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 ਹੂੰ
ਸਰ ਇਹ ਨਹੀਂ ਹੈ, ਇਸ ਤੋਂ ਇਲਾਵਾ ਤੁਸੀਂ ਦੇਖੋਗੇ ਕਿਉਂਕਿ ਜਿਹੜੀ ਹੈਲਥ ਹੈ ਇਹਦੇ ਤਿੰਨ ਪੜਾਅ ਹੁੰਦੇ ਆ। ਇੱਕ ਹੁੰਦੀ ਪ੍ਰਾਇਮਰੀ ਹੈਲਥ ਹੁੰਦੀ ਹੈ, ਮੁੱਢਲੇ ਤੌਰ 'ਤੇ ਤੁਹਾਡਾ ਜਾਣੀ ਕਿ ਉਹ ਇਲਾਜ ਹੋ ਜਾਵੇ।
ਹੂੰ
ਇੱਕ ਜੇਕਰ ਤੁਹਾਨੂੰ ਥੋੜ੍ਹੀ ਸੀਰੀਅਸ ਪ੍ਰੋਬਲਮ ਹੈਗੀ ਹੈ, ਤੁਸੀਂ ਜਾਣੀ ਕਿ ਚਲੇ ਜਾਂਦੇ ਹੋ ਤਹਿਸੀਲ ਪੱਧਰ ਦੇ ਹਸਪੀਟਲ ਦੇ ਵਿੱਚ, ਜ਼ਿਲ੍ਹਾ ਪੱਧਰ ਦੇ ਹਸਪੀਟਲ ਦੇ ਵਿੱਚ।
ਬਿਲਕੁਲ।
ਹੋਰ ਸੀਰੀਅਸ ਪ੍ਰੋਬਲਮ ਹੈਗੀ ਹੈ, ਤੁਸੀਂ ਮੈਡੀਕਲ ਕਾਲਜਾਂ ਦੇ ਵਿੱਚ ਜਾਂਦੇ ਹੋ। ਅਸੀਂ ਤਿੰਨਾਂ ਹੀ ਯਾਨੀ ਕਿ ਖੇਤਰਾਂ ਦੇ ਵਿੱਚ ਬਿਹਤਰੀਨ ਕੰਮ ਕਰ ਰਹੇ ਹਾਂ, ਨਵੇਂ ਮੈਡੀਕਲ ਕਾਲਜ ਬਣਾ ਰਹੇ ਹਾਂ, ਤਹਿਸੀਲ ਪੱਧਰ ਦੇ ਹਸਪੀਟਲ ਨੂੰ ਜਾਣੀ ਕਿ ਇੰਪਰੂਵ ਕਰ ਰਹੇ ਹਾਂ।
ਹੂੰ
ਸੋ ਮੇਰਾ ਕਹਿਣ ਦਾ ਮਤਲਬ ਇਹ ਹੈਗਾ, ਚਾਹੇ ਬਿਜਲੀ ਦੀ ਗੱਲ ਹੋਵੇ, ਚਾਹੇ ਹੈਲਥ ਦੀ ਗੱਲ ਹੋਵੇ, ਚਾਹੇ ਤੁਸੀਂ ਐਜੂਕੇਸ਼ਨ ਦੀ ਗੱਲ ਹੋਵੇ, ਚਾਹੇ ਨੌਕਰੀਆਂ ਦੀ ਗੱਲ ਹੋਵੇ, ਸਾਰਾ ਕੁਝ ਬਾਖੂਬੀ ਜਿਹੜਾ ਮਾਨ ਸਾਹਿਬ ਉਹ ਨਿਭਾ ਯਾਨੀ ਕਿ ਕਰ ਰਹੇ ਆ।
ਹੂੰ ਲੋਕ ਸਭਾ ਦੇ ਲਈ ਕੀ ਦੇਖਦੇ ਹੋ? ਲੋਕ ਸਭਾ ਦੇ ਵਿੱਚ ਜਿਵੇਂ ਆਪਣੇ ਅ, ਪੰਜ ਮੰਤਰੀ ਨੇ ਔਰ ਕਰਮਜੀਤ ਅਨਮੋਲ ਹੋਣੀ ਆਏ ਨੇ, ਤਾਂ ਖਾਸ ਤੌਰ ਤੇ ਕਾਂਗਰਸ ਤੋਂ ਵੀ ਆਏ ਨੇਗੇ ਜੀਪੀ ਹੋਣੀ, ਤਾਂ ਫਿਰ ਕਿਵੇਂ ਦੇਖਦੇ ਹੋ ਐਤਕੀ ਲੋਕ ਸਭਾ ਦੇ ਵਿੱਚ?
ਦੇਖੋ, ਮੈਨੂੰ ਤਾਂ ਬੜਾ ਕੰਧ ਤੇ ਲਿਖਿਆ ਸਪਸ਼ਟ ਨਜ਼ਰ ਆਉਂਦਾ ਹੈ, ਕਿਉਂਕਿ ਜਿਹੜੇ ਲੋਕ ਨੇ, ਜਦੋਂ ਮੈਂ ਕਹਿ ਰਿਹਾ ਕਿ Punjabi ਮਾਣ ਕਰਦੇ ਆ ਮਾਨ ਸਾਹਿਬ ਦੀ ਸਰਕਾਰ ਦੇ ਉੱਤੇ, ਤੇ Punjabi ਨਾ ਮਤਲਬ ਸਿਰਾ ਹੀ ਕਰ ਦਿੰਦੇ ਆ, ਜਾਂ ਆਰ ਦੀ ਜਾਂ ਪਾਰ ਦੀ।
ਹੂੰ ਹੂੰ
ਹੁਣ ਤੁਸੀਂ ਦੇਖੋ ਵੀ ਲੋਕਾਂ ਨੂੰ ਜੇ ਭਰੋਸਾ ਸੀ ਸਾਡੀਆਂ ਗਰੰਟੀਆਂ ਦੇ ਉੱਤੇ, ਤੇ ਅਸੀਂ ਜਦੋਂ ਦਿੱਲੀ 'ਚ ਵੀ ਇਸ ਚੀਜ਼ ਦਾ ਤਜਰਬਾ ਕੀਤਾ ਕਿ ਜਦੋਂ ਅਸੀਂ ਦੋ ਹਜ਼ਾਰ ਵੀਹ ਦੇ ਇਲੈਕਸ਼ਨ 'ਚ ਗਏ, ਅਸੀਂ ਲੋਕਾਂ ਨੂੰ ਕਿਹਾ ਵੀ ਸਾਨੂੰ ਤੁਸੀਂ ਸਾਨੂੰ ਦੋ ਹਜ਼ਾਰ ਪੰਦਰਾਂ 'ਚ ਮੌਕਾ ਦਿੱਤਾ ਸੀ, ਜੇਕਰ ਅਸੀਂ ਕੰਮ ਕੀਤਾ ਆ ਤੇ ਸਾਨੂੰ ਤੁਸੀਂ ਵੋਟ ਪਾ ਦਿਓ, ਜਿਹਨੂੰ ਲੱਗਦਾ ਅਸੀਂ ਕੰਮ ਨਹੀਂ ਕੀਤਾ ਬਿਲਕੁਲ ਵੋਟ ਨਾ ਪਾਇਓ।
ਹੂੰ ਹੂੰ ਹੂੰ
ਤੁਸੀਂ ਦੇਖੋ ਕਿੰਨੀ ਵੱਡਾ ਮੈਂਡੇਟ ਉੱਥੇ ਦੁਬਾਰਾ ਆਇਆ, ਤੀਜੀ ਵਾਰੀ ਸਰਕਾਰ ਬਣੀ। ਹੁਣ ਪਿਛਲੇ ਦਿਨੀ ਜਿਹੜੀ ਹੈ ਉਦਣ ਜਿਹੜਾ ਜਿਸ ਦਿਨ ਅਸੀਂ ਕੰਪੇਨ ਲਾਂਚ ਕੀਤੀ ਹੈ ਲੋਕ ਸਭਾ ਦੀ, ਤੇ ਮੁੱਖ ਮੰਤਰੀ Punjab ਨੇ ਵੀ ਉੱਥੇ ਆਪਣੇ ਵਿਊ ਪੁਆਇੰਟ ਰੱਖੇ, ਸ਼੍ਰੀ ਅਰਵਿੰਦ ਕੇਜਰੀਵਾਲ ਨੇ ਵੀ ਰੱਖੇ, ਔਰ ਬਿਲਕੁਲ ਉੱਥੇ ਅਸੀਂ ਕਿਹਾ ਕਿ ਸਾਨੂੰ ਹਾਲਾਂਕਿ ਪੰਜ ਸਾਲ ਦਾ ਮੈਂਡੇਟ ਹੈ, ਸਿਰਫ ਦੋ ਸਾਲ ਸਰਕਾਰ ਬਣੀ ਨੂੰ ਹੋਏ ਆ, ਔਰ ਦੋ ਸਾਲਾਂ ਦੀ ਸਰਕਾਰ ਦੇ ਕੰਮ ਦੇ ਆਧਾਰ ਦੇ ਉੱਤੇ ਜਿਹੜਾ ਹੈਗਾ ਤੁਸੀਂ ਚੁਣਾਵ ਕਰਨਾ ਹੈਗਾ।
ਹੂੰ ਹੂੰ ਹੂੰ
ਜਿਹਨੂੰ ਲੱਗਦਾ ਕਿ ਅਸੀਂ ਕੰਮ ਕੀਤੇ ਬਿਲਕੁਲ ਸਾਨੂੰ ਵੋਟ ਪਾਇਓ, ਜਿਹਨੂੰ ਲੱਗਦਾ ਹੈਗਾ ਕਿ ਅਸੀਂ ਕੰਮ ਨਹੀਂ ਕੀਤੇ ਬੇਸ਼ੱਕ ਸਾਨੂੰ ਵੋਟ ਨਾ ਪਾਇਓ।
ਹਾਂ
ਪਰ Punjabi ਤੁਸੀਂ ਲੋਕਾਂ ਦੇ ਵਿੱਚ ਜਾ ਕੇ ਦੇਖੋ, ਇੱਕੋ ਗੱਲ ਕਹਿੰਦੇ ਕਿ ਹਾਂ ਇਹ ਸਰਕਾਰ ਹੈ, ਸੁਣਵਾਈ ਤਾਂ ਹੈ, ਲੋਕਾਂ ਦੇ ਕੰਮ ਤਾਂ ਕੀਤੇ ਆ।
ਹੂੰ ਪਾਰਟੀ ਕਹਿ ਰਹੀ ਹੈ ਕੰਮ ਕੀਤੇ ਨੇ, ਲੋਕ ਵੀ ਕਿਤੇ ਨਾ ਕਿਤੇ ਕਹਿੰਦੇ ਨੇ, ਪਰ ਵਿਰੋਧੀ ਕਹਿੰਦੇ ਨੇ ਕਿ ਇਹ ਸਿਰਫ ਪੋਸਟਰਾਂ ਦੀ ਸਰਕਾਰ ਆ, ਵੀ ਪੋਸਟਰ ਹੀ ਲੱਗੇ ਦਿਖਦੇ ਨੇ, ਕਹਿੰਦੇ ਕੰਮ ਤਾਂ ਕੋਈ ਦਿਖਦਾ ਨਹੀਂ ਹੈਗਾ। ਹੈਲੀਕਾਪਟਰਾਂ ਵਾਲੀ ਗੱਲ ਬਾਰੇ ਬਹੁਤ ਚਰਚਾ ਹੁੰਦੀ ਹੈ, ਹਰ ਵਾਰ ਉਹੀ ਗੱਲ ਨੂੰ ਘੇਰ ਲਿਆ ਜਾਂਦਾ ਹੈਗਾ, ਉਹ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਦੇਖੋ, ਵਿਰੋਧੀਆਂ ਦਾ ਕੰਮ ਹੁੰਦਾ ਹੈ ਵਿਰੋਧ ਕਰਨਾ, ਪਰ ਜੇ ਉਹ ਵਿਰੋਧ ਜਿਹੜਾ ਹੈਗਾ ਸੱਚ ਦੇ ਆਧਾਰਿਤ ਹੋਵੇ, ਲੌਜਿਕ ਦੇ ਆਧਾਰਿਤ ਹੋਵੇ, ਤਾਂ ਲੋਕ ਗੱਲ ਸੁਣਦੇ ਆ, ਨਹੀਂ ਤਾਂ ਲੋਕੀ ਵੀ ਇਹੀ ਕਹਿੰਦੇ ਰਹਿਣਾ, ਛੱਡ ਯਾਰ, ਇਹਨਾਂ ਦਾ ਕੰਮ ਤਾਂ ਵਿਰੋਧ ਕਰਨਾ ਹੀ ਹੈ। ਜਿਹੜੀਆਂ ਮੈਂ ਚੀਜ਼ਾਂ ਤੁਹਾਨੂੰ ਕਹਿ ਰਿਹਾ, ਜੇ ਤਰਤਾਲੀ ਹਜ਼ਾਰ ਨੌਕਰੀਆਂ ਦੀ ਗੱਲ ਕਹਿ ਰਿਹਾ, ਕੀ ਇਹ ਝੂਠ ਹੈ? ਜੇ ਮੈਂ ਸਕੂਲ ਆਫ ਐਮੀਨੈਂਸ ਦੀ ਗੱਲ ਕਰ ਰਿਹਾ, ਇਹ ਝੂਠ ਹੈ? ਜੇ ਮੈਂ ਬਿਜਲੀ ਫ੍ਰੀ ਦੀ ਗੱਲ ਕਰ ਰਿਹਾ, ਕੀ ਇਹ ਝੂਠ ਹੈ? ਪਹਿਲਾਂ ਇਹਨਾਂ ਨੇ ਬੜਾ ਝੂਠ ਫੈਲਾਇਆ ਸੀ ਬਿਜਲੀ ਤੋਂ, ਮੈਨੂੰ ਗੱਲ ਯਾਦ ਆ ਗਈ ਕਿ ਭਾਈ ਇਹ ਜਿਹੜੇ ਜਨਰਲ ਕੈਟਾਗਰੀ ਹੈਗੀ ਹੈ ਜੀ, ਠੀਕ ਹੈ ਕਿ ਨਹੀਂ, ਜਾਂ ਫਲਾਣੇ ਹੈਗੇ ਹੈ ਜੀ, ਉਹਨਾਂ ਨੂੰ ਇਹ ਨੁਕਸਾਨ ਹੋ ਜਾਊਗਾ ਜੀ, ਦੋ ਸੌ ਯੂਨਿਟ ਤਾਂ ਅਸੀਂ ਵੀ ਦਿੰਦੇ ਸੀ। ਅਸੀਂ ਬੜਾ ਸਪਸ਼ਟ ਕਿਹਾ ਸੀ, ਅਸੀਂ ਉਹ ਸਰਕਾਰ ਆ ਜਿਹੜੀ ਲੋਕਾਂ ਨੂੰ ਜੋੜਦੇ ਆ, ਉਹ ਪਾਰਟੀ ਜਿਹੜੀ ਲੋਕਾਂ ਨੂੰ ਜੋੜਦੀ ਹੈ, ਲੋਕਾਂ ਨੂੰ ਤੋੜਦੀ ਨਹੀਂ ਹੈਗੀ। ਨਾ ਕਿਸੇ ਜਾਤ ਦੇ ਆਧਾਰ ਤੇ ਤੋੜੀਏ ਅਸੀਂ, ਨਾ ਅਸੀਂ ਧਰਮ ਦੇ ਆਧਾਰ ਤੇ ਤੋੜੀਏ। ਅਸੀਂ Punjab ਦਾ ਹਰ ਉਹ ਬਸ਼ਿੰਦਾ ਜਿਹਦੀ ਡੋਮੈਸਟਿਕ ਜਿਹੜੀ ਬਿਜਲੀ ਦੀ ਕੰਜਪਸ਼ਨ ਦੋ ਮਹੀਨਿਆਂ ਦੇ ਵਿੱਚ ਛੇ ਸੌ ਯੂਨਿਟ ਹੈਗੀ ਹੈ, ਉਹਨੂੰ ਬਿਜਲੀ ਦਾ ਬਿੱਲ ਫ੍ਰੀ ਹੈ, ਭਾਵੇਂ ਉਹ ਅਮੀਰ ਹੈ, ਭਾਵੇਂ ਉਹ ਗਰੀਬ ਹੈ, ਭਾਵੇਂ ਉਹ ਪੇਂਡੂ ਹੈ, ਭਾਵੇਂ ਉਹ ਸ਼ਹਿਰੀ ਹੈ, ਭਾਵੇਂ ਕਿਸੇ ਵੀ ਜਾਤੀ ਦਾ, ਭਾਵੇਂ ਕਿਸੇ ਵੀ ਧਰਮ ਦਾ ਹੈਗਾ। ਔਰ ਖਾਸ ਕਰਕੇ ਜਿਹੜਾ ਜਨਰਲ ਵਰਗ ਹੈ, ਅੱਜ ਤੱਕ ਕਿਸੇ ਪਾਰਟੀ ਨੇ ਉਹਦੀ ਬਾਂਹ ਨਹੀਂ ਫੜੀ ਸੀ। ਜਨਰਲ ਵਰਗ ਦੇ ਵਿੱਚ ਵੀ ਗਰੀਬ ਬੰਦੇ ਹੁੰਦੇ ਆ, ਉਹਨਾਂ ਦਾ ਕੀ ਕਸੂਰ ਹੈਗਾ, ਠੀਕ ਹੈ ਨਾ? ਉਹਨਾਂ ਨੂੰ ਵੀ ਛੇ ਸੌ ਯੂਨਿਟ ਜਿਹੜਾ ਹੈਗਾ ਉਹ ਬਿਜਲੀ ਦਾ ਫ੍ਰੀ ਮਿਲ ਰਿਹਾ। ਸੋ ਇਸ ਕਰਕੇ ਮੈਂ ਕਹਿ ਰਿਹਾ ਵੀ ਇਹ ਕੀ ਝੂਠ ਹੈ, ਇਹ ਦੱਸ ਦੇਣ। ਜੇ ਨੌਕਰੀਆਂ ਦੀ ਗੱਲ ਕਰਦੇ ਝੂਠ ਹੈ, ਉਹ ਦੱਸ ਦੇਣ। ਕਿ ਜੇ ਅਸੀਂ ਜਿਹੜਾ ਥਰਮਲ ਪਲਾਂਟ ਖਰੀਦਿਆ ਉਹ ਝੂਠ ਹੈ, ਦੱਸ ਦੇਣ। ਜੇ ਅਸੀਂ Punjab ਦੇ ਵਿੱਚ ਸੱਤਰ ਹਜ਼ਾਰ ਕਰੋੜ ਰੁਪਏ ਦੀ ਇਨਵੈਸਟਮੈਂਟ ਲੈ ਕੇ ਆਏ ਹਾਂ, ਇਨਵੈਸਟ Punjab ਦੀਆਂ ਯਾਨੀ ਉਹ ਕਰਕੇ, ਔਰ ਜਿਹਦੇ ਨਾਲ ਕਿ ਦੋ ਲੱਖ ਅਠਾਨਵੇਂ ਹਜ਼ਾਰ ਦੇ ਆਸ-ਪਾਸ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ, ਕੀ ਇਹ ਝੂਠ ਹੈ, ਉਹ ਦੱਸ ਦੇਣ। ਜੇ ਅਸੀਂ ਕਿਸਾਨਾਂ ਦੀ ਗੱਲ ਕਰੀਏ, ਜਿੱਦਾਂ ਅਸੀਂ ਕਿਸਾਨ ਗੰਨਾ ਕਿਸਾਨ ਦੀ ਗੱਲ ਕਰੀਏ, ਜਾਂ Punjab ਦੇ ਵਿੱਚ ਝੋਨਾ ਲੱਗਦਾ, ਉਹਨਾਂ ਦਿਨਾਂ 'ਚ ਬਿਜਲੀ ਦੇ ਕੱਟ ਲੱਗਦੇ ਹੁੰਦੇ ਸੀ। ਸਾਡਾ ਇਹ ਯਾਨੀ ਕਿ ਹੁਣ ਤੀਜਾ ਸੀਜ਼ਨ ਸ਼ੁਰੂ ਹੋਊਗਾ ਸਾਡੀ ਸਰਕਾਰ ਬਣਨ ਤੋਂ, ਪਿਛਲੇ ਦੋ ਸੀਜ਼ਨਾਂ ਦੇ ਵਿੱਚ ਕਦੇ ਯਾਨੀ ਕਿ ਕੱਟ ਲੱਗਿਆ ਬਿਜਲੀ ਦਾ? ਉਹਨਾਂ ਨੂੰ ਬਿਜਲੀ ਮਿਲੀ ਕਿ ਨਾ ਮਿਲੀ? ਕੀ ਇਹ ਝੂਠ ਹੈ? ਸੋ ਇਸ ਕਰਕੇ ਜਦੋਂ ਤੁਸੀਂ ਝੂਠ ਦਾ ਸਹਾਰਾ ਲੈ ਕੇ ਕਿਸੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਹੋ, ਤੁਹਾਨੂੰ ਆਪ ਨੂੰ ਮੂੰਹ ਦੀ ਖਾਣੀ ਪੈਂਦੀ ਹੈ। ਸੋ ਇਹੀ ਹਾਲਾਤ Punjab 'ਚ ਹੋਏਗਾ। ਜਦੋਂ ਮਾਨ ਸਾਹਿਬ ਇਹ ਕਹਿੰਦੇ ਆ ਕਿ ਤੇਰਾਂ ਜ਼ੀਰੋ ਕਰਨੇ ਆ, ਉਹ ਤੇਰਾਂ ਜ਼ੀਰੋ ਤੁਹਾਡੇ ਸਾਹਮਣੇ ਹੋਊਗਾ ਮੈਡਮ, ਤੁਹਾਡੇ ਸਾਹਮਣੇ ਹੋਊਗਾ।
ਪਰ ਇਹ ਤਾਂ ਇਹ ਗੱਲਾਂ ਕਹਿ ਰਹੇ ਨੇ ਨਾ ਕਿ ਇਹਨਾਂ ਕੋਲ ਫੇਸ ਨਹੀਂ ਹੈਗੇ, ਬਾਨਵੇਂ ਇਹਨਾਂ ਦੇ ਜਿੱਤ ਕੇ ਆਏ ਤੇ ਹੁਣ ਫੇਸ ਬਾਕੀਆਂ ਪਾਰਟੀਆਂ ਚੋਂ ਬੰਦੇ ਲਈ ਜਾਂਦੇ ਨੇ, ਮਤਲਬ ਇਹ ਕੀ ਚੱਲ ਕੀ ਰਿਹਾ ਹੈ?
ਇਹਨਾਂ ਦਾ ਨਾ ਦਿਮਾਗ ਲੱਸੀ ਹੋਇਆ ਪਿਆ, ਇਹ ਕੁਝ ਵੀ ਕਹਿ ਦਿੰਦੇ ਆ। ਹੁਣ ਬਾਜਵਾ ਸਾਹਿਬ ਕਦੇ ਕਹਿੰਦੇ ਵੀ ਤਾਂ ਮੋਬਾਈਲਾਂ ਵਾਲੇ ਆ ਗਏ ਜੀ, ਪਤਾ ਨਹੀਂ ਕਿੱਥੋਂ ਉੱਠ ਕੇ ਆ ਗਏ ਜੀ, ਕਿੰਨਾ ਕਿ ਇਹਨਾਂ ਨੂੰ ਐਮ ਐਲ ਏ ਬਣਾਤਾ। ਵੀ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ Punjab ਦੇ ਲੋਕ ਜਿਹੜੇ ਹੈ ਉਹਨਾਂ ਦੇ ਮੈਂਡੇਟ ਦਾ ਕੋਈ ਮਾਣ ਸਤਿਕਾਰ ਤੁਹਾਡੇ ਦਿਮਾਗ 'ਚ ਹੈਗਾ ਕਿ ਨਹੀਂ ਹੈਗਾ? ਤੁਸੀਂ Punjab ਦੇ ਲੋਕਾਂ ਨੂੰ ਸਮਝਿਆ ਕੀ ਹੈ? ਠੀਕ ਹੈ ਨਾ? ਤੁਸੀਂ ਮਤਲਬ ਕਹਿ ਰਹੇ ਹੋ ਵੀ Punjab ਦੇ ਲੋਕਾਂ ਨੇ ਜਿਨ੍ਹਾਂ ਨੂੰ ਚੁਣ ਕੇ ਭੇਜਿਆ, ਠੀਕ ਹੈ ਨਾ, ਇਹਦਾ ਮਤਲਬ Punjab ਦੇ ਲੋਕਾਂ ਦੀ ਚੋਇਸ ਕੋਈ ਮਾੜੀ ਆ?
ਜਿਹੜੀ ਆਮ ਆਦਮੀ ਪਾਰਟੀ ਹੈ ਮੈਡਮ, ਇਹ ਆਮ ਲੋਕਾਂ ਦੀ ਪਾਰਟੀ ਹੈ। ਇਹ ਚੀਜ਼ ਇਹਨਾਂ ਤੋਂ ਹਜ਼ਮ ਨਹੀਂ ਹੁੰਦੀ ਹੈ, ਇਹਨਾਂ ਤੋਂ ਇਹ ਹਜ਼ਮ ਨਹੀਂ ਹੁੰਦੀ ਕਿ ਆਮ ਜਿਹੜੇ ਲੀਡਰ ਨੇ ਸਾਡੇ, ਹੁਣ ਕਿੰਨੇ ਚੇਅਰਮੈਨ ਲੱਗ ਗਏ, ਤੁਸੀਂ ਮੈਨੂੰ ਦੇਖ ਲਓ, ਠੀਕ ਹੈ ਨਾ? ਤੁਸੀਂ ਮੈਨੂੰ ਅਕਸਰ ਹਰ ਥਾਂ ਤੇ ਘੁੰਮਦੇ ਦੇਖੋਗੇ। ਤੁਸੀਂ ਮੈਨੂੰ ਦੱਸੋ ਮੇਰੇ ਕੋਲ ਕਿਹੜੀ ਸਿਕਿਉਰਿਟੀ ਹੈ? ਅਸੀਂ ਕਿਹੜੀ ਯਾਨੀ ਕਿ ਚੇਂਜ ਹੋ ਗਏ? ਜੋ ਅਸੀਂ ਅੱਜ ਤੋਂ ਬਾਰਾਂ ਸਾਲ, ਪੰਦਰਾਂ ਸਾਲ ਪਹਿਲਾਂ ਜਦੋਂ ਪਾਰਟੀ ਜੁਆਇਨ ਕੀਤੀ ਸੀ, ਉਹੀ ਅਸੀਂ ਅੱਜ ਹੈਗੇ ਹਾਂ। ਸਾਡੇ ਸਾਰੇ ਲੋਕਾਂ ਦਾ ਇਹੀ ਹਾਲ ਹੈਗਾ। ਸੋ ਅਸੀਂ ਤਾਂ ਆਮ ਲੋਕਾਂ ਦੇ ਚਿਹਰੇ ਹਾਂ, ਆਮ ਲੋਕਾਂ ਦੇ ਦਿਲਾਂ ਦੇ ਵਿੱਚ ਵਸਦੇ ਹਾਂ।
ਕਹਿੰਦੇ ਨੇ ਕਿ ਆਮ ਲੋਕਾਂ ਦੇ ਤਾਂ ਹੈਗੇ ਸੀਗੇ, ਪਰ ਤੁਸੀਂ ਜਿਹੜੇ ਬੰਦੇ ਸੀਗੇ ਆਮ ਲੈ ਲੈਂਦੇ ਤਾਂ ਚੰਗਾ ਹੁੰਦਾ ਵੀ। ਕਹਿੰਦੇ ਵੀ ਤੁਸੀਂ ਬੰਦੇ ਵੀ ਮੰਤਰੀ ਲੈ ਲਏ ਜਾਂ ਹਨਾ ਕਲਾਕਾਰ ਲੈ ਲਏ, ਉਹਨੂੰ ਲੈ ਕੇ ਵੀ ਬਹੁਤ ਜ਼ਿਆਦਾ ਗੱਲਾਂ ਹੋ ਰਹੀਆਂ ਨੇ।
ਕੀ ਕਲਾਕਾਰ ਇਨਸਾਨ ਨਹੀਂ?
ਹੂੰ
ਕੀ ਕਲਾਕਾਰ ਆਮ ਆਦਮੀ ਨਹੀਂ? ਹਰ ਉਹ ਸ਼ਖਸ ਜਿਹੜਾ ਆਮ ਆਦਮੀ ਪਾਰਟੀ ਦੀ ਰਾਜਨੀਤੀ, ਕਿਉਂਕਿ ਸਾਡੀ ਜਿਹੜੀ ਰਾਜਨੀਤੀ ਹੈ ਲੋਕਾਂ ਪ੍ਰਤੀ ਸੈਂਟਰਿਕ ਹੈ, ਲੋਕਾਂ ਪ੍ਰਤੀ ਜਵਾਬਦੇਹ ਹੈ।
ਹੂੰ
ਅਸੀਂ ਲੋਕਾਂ ਪ੍ਰਤੀ ਸੋਚਦੇ ਹਾਂ, ਆਪਦੇ ਪ੍ਰਤੀ ਨਹੀਂ ਸੋਚਦੇ।
ਜੀ।
ਜਿਹੜਾ ਬੰਦਾ ਇਸ ਚੀਜ਼ ਦੇ ਉੱਤੇ ਮੋਹਰ ਲਾਉਂਦਾ ਹੈਗਾ, ਠੀਕ ਹੈ ਕਿ ਨਹੀਂ, ਤੇ ਉਹ ਜਾਣੀ ਕਿ ਆਮ ਕਿਉਂ ਨਹੀਂ ਹੋਇਆ?
ਹੂੰ ਹੂੰ
ਠੀਕ ਹੈ ਕਿ ਨਹੀਂ? ਇਹ ਚੀਜ਼ ਹੈਗਾ ਲੋਕੀ ਤੈਅ ਕਰਨਗੇ। ਮੈਂ ਤੁਹਾਨੂੰ ਦੱਸੀ ਤਾਂ ਜਾਂਦਾ, ਅਸੀਂ ਤਾਂ ਬਿਲਕੁਲ ਸਟ੍ਰੇਟ ਫਾਰਵਰਡ ਕਹਿ ਰਹੇ ਹਾਂ।
ਹੂੰ
ਅਸੀਂ ਦੋ ਸਾਲਾਂ ਦੇ ਵਿੱਚ ਕੰਮ ਕੀਤੇ ਆ, ਉਹ ਕੰਮ ਦੇ ਆਧਾਰ ਦੇ ਉੱਤੇ ਲੋਕਾਂ ਨੇ ਵੋਟਾਂ ਪਾਉਣੀਆਂ ਨੇ।
ਹਾਂ ਹੂੰ ਹੂੰ
ਤੇ ਜੇਕਰ ਇਹ ਜਿਹੜਾ ਝੂਠ ਪ੍ਰਚਾਰ ਕਰ ਰਹੇ ਹੈ, ਜੇ ਲੋਕਾਂ ਨੂੰ ਇਹਨਾਂ ਤੇ ਵਿਸ਼ਵਾਸ ਹੋਊਗਾ ਤਾਂ ਲੋਕ ਇਹਨਾਂ ਤੇ ਵੋਟ ਪਾ ਦੇਣਗੇ, ਨਹੀਂ ਤਾਂ ਫਿਰ ਲੋਕਾਂ ਨੇ ਕੰਮ ਦੇ ਆਧਾਰ ਤੇ ਵੋਟਾਂ ਪਾਉਣੀਆਂ ਹੀ ਆ।
ਹੂੰ ਤਾਂ ਉਹਦੇ ਕਿਵੇਂ ਦੇਖਦੇ ਹੋ ਕਿ ਜਿਸ ਤਰ੍ਹਾਂ ਹੁਣ ਮਹਾਗਠਬੰਧਨ ਵੀ ਹੋਏ ਨੇਗੇ, ਇੱਕ ਪਾਸੇ BJP ਆਪਣਾ ਪੱਤਾ ਚਲਾ ਰਹੀ ਹੈ ਸੱਤਾ ਦੇ ਵਿੱਚ ਇੱਕ ਵਾਰ ਫਿਰ ਤੋਂ ਆਉਣ ਦੇ ਲਈ, ਕੀ ਲੱਗਦਾ ਵੀ ਬਣੂ ਕੋਈ ਗੱਲ ਜਾਂ ਫਿਰ ਗਠਬੰਧਨ ਸਾਈਡ ਤੇ ਕਰ ਦੂ BJP ਨੂੰ?
ਨਹੀਂ, ਦੇਖੋ, BJP ਦੀ ਇੱਕ ਆਪਣੀ ਵੱਖਰੀ ਤਰ੍ਹਾਂ ਦੀ ਰਾਜਨੀਤੀ ਹੈ, ਜਿਨ੍ਹਾਂ ਨੇ ਲੋਕਾਂ ਤੋਂ ਕੋਈ ਲੈਣਾ ਦੇਣਾ ਨਹੀਂ ਹੈ।
ਹੂੰ ਹੂੰ
ਉਹ ਤਾਂ ਅੱਜ ਵੀ ਕਹੀ ਜਾਂਦੇ ਸਾਡੀ ਤਾਂ ਤਿੰਨ ਸੌ ਸੱਤਰ ਪੱਕੀਆਂ ਨੇ।
ਹੂੰ
ਜੇ ਤਿੰਨ ਸੌ ਸੱਤਰ ਪੱਕੀਆਂ, ਇਹਦਾ ਮਤਲਬ ਲੋਕਾਂ ਨੂੰ ਪਤਾ ਕੀ ਸੁਨੇਹਾ ਦੇ ਰਹੇ ਆ ਵੀ ਸਾਨੂੰ ਤੁਹਾਡੀ ਵੋਟਾਂ ਦੀ ਲੋੜ ਨਹੀਂ ਹੈ, ਸਾਨੂੰ ਤਾਂ ਤਿੰਨ ਸੌ ਸੱਤਰ ਆਈ ਜਾਣੀ ਹੈ, ਅਸੀਂ ਤੁਹਾਡੇ ਮਾਰਫਤ।
ਹੂੰ ਅੱਛਾ, ਕੌਨਫੀਡੈਂਸ ਬਹੁਤ ਜ਼ਿਆਦਾ, ਉਹ ਆਹੀ ਕਹਿੰਦੇ ਨੇ ਵੀ ਅਸੀਂ ਆਵਾਂਗੇ, ਫੇਰ ਆਵਾਂਗੇ।
ਕੌਨਫੀਡੈ ਕੌਨਫੀਡੈਂਸ ਨਹੀਂ ਮੈਡਮ, ਇਹ ਹੈਗਾ ਵੀ ਲੋਕਾਂ ਨੂੰ ਕੁਛ ਸਮਝਦੇ ਨਹੀਂ ਉਹ।
ਹਾਂ
ਸੋ ਅਸੀਂ ਲੋਕਾਂ ਨੂੰ ਤੁਹਾਡੇ ਮਾਰਫਤ ਇਹ ਅਪੀਲ ਕਰਨਾ ਚਾਹੁੰਦੇ ਵੀ ਉਹਨਾਂ ਨੂੰ ਤੁਹਾਡੀ ਵੋਟਾਂ ਦੀ ਲੋੜ ਨਹੀਂ ਹੈਗੀ ਹੈ, ਸਾਨੂੰ ਤੁਹਾਡੀ ਵੋਟਾਂ ਦੀ ਲੋੜ ਹੈ।
ਹਾਂ
ਅਸੀਂ ਸਿਸਟਮ ਨੂੰ ਸੁਧਾਰਨਾ ਚਾਹੁੰਦੇ ਹਾਂ, ਅਸੀਂ ਕਰਪਸ਼ਨ ਨੂੰ ਬੰਦ ਕਰਨਾ ਚਾਹੁੰਦੇ ਹਾਂ, ਅਸੀਂ ਸਕੂਲਾਂ ਦਾ ਸੁਧਾਰ ਚਾਹੁੰਦੇ ਹਾਂ, ਅਸੀਂ ਲੋਕਾਂ ਨੂੰ ਰੁਜ਼ਗਾਰ ਦੇਣਾ ਚਾਹੁੰਦੇ ਹਾਂ, ਅਸੀਂ ਨੌਜਵਾਨਾਂ ਨੂੰ ਨੌਕਰੀਆਂ ਦੇਣਾ ਚਾਹੁੰਦੇ ਹਾਂ।
ਹਾਂ ਬਿਲਕੁਲ। ਹੂੰ ਹੂੰ
ਅਤੇ ਅਸੀਂ ਜਿਹੜਾ ਹੈਗਾ ਵੀ ਲੋਕਾਂ ਦੀ ਲੁੱਟ ਖਸੁੱਟ ਜਿਹੜੀ ਹੈ ਹੋ ਰਹੀ ਹੈ ਉਹਨੂੰ ਬੰਦ ਕਰਕੇ, ਜਾਂ ਇਹ ਧਰਮ ਦੇ ਆਧਾਰ 'ਤੇ, ਜਾਤੀਆਂ ਦੇ ਆਧਾਰ 'ਤੇ ਵੰਡ ਕੇ ਜਿਹੜਾ ਲੜਾ ਰਹੇ ਹੈ, ਉਹਨੂੰ ਅਸੀਂ ਖਤਮ ਕਰਨਾ ਚਾਹੁੰਦੇ ਹਾਂ।
ਹੂੰ
ਅਸੀਂ Punjab ਹਿੰਦੁਸਤਾਨ ਦੇ ਵਿੱਚ ਲੋਕਤੰਤਰ ਨੂੰ ਬਚਾਉਣਾ ਚਾਹੁੰਦੇ ਹਾਂ, ਅਸੀਂ ਸੰਵਿਧਾਨ ਨੂੰ ਬਚਾਉਣਾ ਚਾਹੁੰਦੇ ਹਾਂ, ਜਿਹੜੀਆਂ ਸੰਵਿਧਾਨਕ ਸੰਸਥਾਵਾਂ ਨੇ ਉਹਨਾਂ ਨੂੰ ਬਚਾਉਣਾ ਚਾਹੁੰਦੇ ਹਾਂ।
ਹੂੰ
ਸਾਨੂੰ ਤੁਹਾਡੀਆਂ ਵੋਟਾਂ ਦੀ ਲੋੜ ਹੈ, ਇਸ ਕਰਕੇ ਸਾਨੂੰ ਜ਼ਰੂਰ ਪਾਓ।
ਜੀ ਜੀ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ ਹੈ ਸਾਡੇ ਨਾਲ।
Thank you ਜੀ ਮੈਡਮ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਵਕਤ ਦਿੱਤਾ ਔਰ ਸਾਨੂੰ ਆਪਣੀ ਗੱਲ ਲੋਕਾਂ ਦੇ ਸਾਹਮਣੇ ਰੱਖਣ ਦਾ ਮੌਕਾ ਦਿੱਤਾ।
ਜੀ, ਤਾਂ ਕੁਝ ਸਮੇਂ ਵਿੱਚ ਲੋਕ ਸਭਾ ਚੋਣਾਂ ਦੀ ਤਰੀਕ ਦਾ ਐਲਾਨ ਹੋ ਸਕਦਾ ਹੈ, ਤਾਂ ਸਸਪੈਂਸ ਇਸੇ ਤਰ੍ਹਾਂ ਬਰਕਰਾਰ ਹੈਗਾ। ਸੋ ਇੱਕ ਦੇਖਣਾ ਇਹ ਬਾਕੀ ਹੈ ਕਿ ਲੋਕ ਕਿਸ ਤੇ ਮੋਹਰ ਲਾਉਂਦੇ ਨੇ, ਕਿਹੜੀ ਪਾਰਟੀ ਨੂੰ ਮੌਕਾ ਦਿੰਦੇ ਨੇ, ਜਿਹੜਾ ਕਿਹੜਾ ਪਸੰਦੀਦਾ ਲੀਡਰ ਚੁਣਦੇ ਨੇ।